ਨਗਰ ਨਿਗਮ ਦੀ ਆ ਵੋਟਾ ਤੋਂ ਪਹਿਲਾਂ ਆਮ ਆਦੀ ਪਾਰਟੀ ਤਰਫੋਂ ਭਾਜਪਾ ਉਮੀਦਵਾਰ ਤੇ ਝੂਠੇ ਕੇਸ ਦਰਜ ਕਰਨ ਅਤੇ ਦਬਾਅnabla ਹੁੰਦੇ ਦੋਸ਼ ਲਗਾਉਂਦਿਆ ਭਾਜਪਾ ਵਰਕਰ ਅਤੇ ਕੇਂਦਰੀ ਰਾਜ ਮੰਤਰੀ ਰਮਨੀ ਸਿੰਘ ਬਿੱਟੂ ਲੁਧਿਆਣਾ ਪੁਲਿਸ ਕਮਿਸ਼ਨਰ ਦਫ਼ਤਰ ਪਹੁੰਚੇ ਜਦੋਂ ਕਿ ਭਾਜਪਾ ਆਗੂ ਨੇ ਧਰਨਾ ਦਿੱਤਾ ਅਤੇ ਪੁਲਿਸ ਨੇ ਆਪਣਾ ਗੁੱਸਾ ਆਮ ਆਦੀ ਪਾਰਟੀ ਸਰਕਾਰ ਅਤੇ ਇੱਕ ਵਿਧਾਇਕ ਖਿਲਾਫ ਕੱਢਿਆ ਜਿਨ੍ਹਾਂ ਨੇ ਪੁਲਿਸ ਤੇ ਬੀਤੇ ਦਿਨੀ ਸ਼ਰਾਬ ਦੇ ਇੱਕ ਮਾਮਲੇ 'ਚ ਸਾਬਕਾ ਕੌਂਸਲਰ ਖਿਲਾਫ ਝੂਠੀ ਕਾਰਵਾਈ ਕਰਨ ਦਾ ਦੋਸ਼ ਲਗਾਇਆ ਭਾਜਪਾ ਆਗੂ ਨੇ ਦੋਸ਼ ਲਾਇਆ ਕਿ ਆਪ ਵਿਧਾਇਕ ਦੇ ਸਮਰਥਕ ਵੱਡੀ ਗਿਣਤੀ ਚ ਮੌਕੇ ਤੇ ਪਹੁੰਚੇ ਪਰ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ ਇਸ ਮੌਕੇ ਪੁਲਿਸ ਅਧਿਕਾਰੀ ਨੂੰ ਭਾਜਪਾ ਆਗੂ ਨਾਲ ਜਾਣ ਦਿੱਤਾ ਗਿਆ ਅਤੇ ਬੰਦ ਕਮਰਾ ਮੀਟਿੰਗ ਕੀਤੀ ਗਈ ਮੀਟਿੰਗ ਤੋਂ ਬਾਅਦ ਭਾਜਪਾ ਆਗੂ ਨੇ ਦੱਸਿਆ ਕਿ ਪੁਲਿਸ ਨੇ ਗ੍ਰਿਫਤਾਰ ਕੀਤੇ ਭਾਜਪਾ ਵਰਕਰ ਨੂੰ ਰਿਹਾਅ ਕਰਨ ਦਾ ਭਰੋਸਾ ਦਿੱਤਾ ਜਿੱਤੇ ਸਾਬਕਾ ਕੌਂਸਲਰ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਉਥੇ ਮੌਕੇ ਤੇ ਮੌਜੂਦਾ ਆਪ ਸਮਰਥਨ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ ਹਾਲਾਂਕਿ ਉਨ੍ਹਾਂ ਨੇ ਕਿਸੇ ਵੀ ਤਰ੍ਹਾਂ ਦੀ ਧੱਕੇਸ਼ਾਹੀ ਵਿਰੁੱਧ ਸੰਘਰਸ਼ ਕਰਨ ਦੀ ਚੇਤਾਵਨੀ ਵੀ ਦਿੱਤੀ ਇਸ ਤਰ੍ਹਾਂ ਹੈਗਾ ਕਿ ਜਿਸ ਤਰੀਕੇ ਦੇ ਨਾਲ ਹਰਤੇ ਜਨਤਾ ਪਾਰਟੀ ਦੇ ਕੈਂਡੀਡੇਟਸ ਨੂੰ ਹਰਾਸ ਕੀਤਾ ਜਾ ਰਿਹਾ ਸੀ ਯਾਰ ਉੱਪਰ ਜਾਣਾ ਫਿਰ ਪੁਲਿਸ ਥਾਥਾਂ ਤੇ ਜਾ ਕੇ ਸਾਡੇ ਵਰਕਰਾਂ ਨੂੰ ਧਮਕਾ ਰਹੀ ਸੀ ਉਹਨਾ ਫਰੇਮ ਖਰਾਬ ਕਰ ਪਰ ਇਸ ਡੈਮੋਕਰੈਟਿਕ ਪ੍ਰੋਸੈਸ ਜਿਹੜਾ ਚੋਣਾਂ ਦਾ ਹੈਗਾ ਥੋੜਾ ਜਿਹਾ ਸਮਝ ਪਰੇ ਹੋ ਹਾਂ ਹਾਂ ਉੱਥੇ ਵੱਡਾ ਬਹੁਤ ਵੱਡਾ ਕਾਨ ਹੋ ਰਿਹਾ ਸੀਗਾ ਅਸੀਂ ਉਸ ਵਿਸ਼ੇ ਨੂੰ ਲੈ ਕੇ ਕਮਿਸ਼ਨਰ ਸਾਹਿਬ ਦੇ ਕੋਲ ਆਏ ਸੀਗੇ ਕਿ ਬੇਕਸੂਰ ਵਰਕਰਾਂ ਦੇ ਉੱਤੇ ਤਸ਼ੱਦਦ ਬੰਦ ਕਰੋ ਲੋੜ ਹੈਗੀ ਐ ਤਾਂ ਸਾਨੂੰ ਅਰੈਸਟ ਕਰ ਲਓ ਜਾਂ ਸਾਨੂੰ ਲਿਸਟ ਦੇ ਦਿਓ ਅਸੀਂ ਉਹ ਬੰਦੇ ਬਲਾ ਬਲਾ ਕੇ ਤੁਹਾਨੂੰ ਅਰੈਸਟ ਕਰਾ ਦਿੰਨੇ ਆ ਲੋਕਾਂ ਆਪਣੇ ਐਸ ਐਚ ਓਜ਼ ਐਸ ਆਈਜ਼ ਨੂੰ ਸਾਡੇ ਵਰਕਰਾਂ ਦੇ ਘਰਾਂ 'ਚ ਭੇਜਣਾ ਬੰਦ ਕਰੋ ਸਾਨੂੰ ਉਹਨਾਂ ਨੇ ਵਿਸ਼ਵਾਸ ਦਿਲਾਇਆ ਕਿ ਕੋਈ ਵੀ ਤੁਹਾਡੇ ਵਰਕਰ ਨੂੰ ਕਿਸੇ ਵੀ ਤਰੀਕੇ ਨਾਲ ਹਰਾਸ ਨਹੀਂ ਕੀਤਾ ਜਾਏਗਾ ਜਿਹੜਾ ਸਾਡਾ ਇੱਕ ਵਰਕਰ 2 ਨੰਬਰ ਥਾਣੇ 'ਚ ਇਹਨਾਂ ਨੇ ਦੁਪਹਿਰੇ ਫੜਿਆ ਸੀਗਾ ਉਸ ਨੂੰ ਇਹਨਾਂ ਨੇ ਛੱਡ ਦਿੱਤਾ ਜਿਹੜੀ ਕਾਉਂਟਰ ਐਫ ਆਈ ਆਰ ਬੰਦੀ ਸੀ ਰਾਤ ਦੇ ਇਨਸੀਡੈਂਟ ਦੀ ਉਹਦਾ ਵਿਸ਼ਵਾਸ ਲਾਇਆ ਕਿ ਉਤੇ ਐਕਸ਼ਨ ਕੀਤਾ ਜਾਏਗਾ ਔਰ ਨਾਲ ਜਿਹੜੀ ਸਾਡੀ ਸਭ ਤੋਂ ਵੱਡੀ ਮੰਗ ਸੀਗੀ ਕਿ ਕੱਲ ਦਾ ਚੋਣ ਫਰੀ ਐਂਡ ਫੇਅਰ ਹੋਣਾ ਚਾਹੀਦਾ ਹੈ ਬਿਨਾ ਕਿਸੇ ਡਰ ਖੌਫ ਦੇ ਹੋਣਾ ਚਾਹੀਦਾ ਔਰ ਬਿਨਾ ਕਿਸੇ ਪ੍ਰੈਸ਼ਰ ਦੇ ਹੋਣਾ ਚਾਹੀਦਾ ਸਾਨੂੰ ਇਹਨਾਂ ਨੇ ਵਿਸ਼ਵਾਸ ਦਿਲਾਇਆ ਕਿ ਟੋਟਲੀ ਜਿਹੜਾ ਹੈਗਾ ਵਾ ਐਡਮਿਨਿਸਟ੍ਰੇਸ਼ਨ ਦੇ ਲੈਵਲ ਦੇ ਉੱਤੇ ਔਰ ਪੁਲਿਸ ਪ੍ਰਸ਼ਾਸਨ ਵੱਲੋਂ ਇਨ ਚੁਰਕਤਾ ਜਾਏਗਾ ਕਿ ਸਵੇਰੇ ਚੋਣ ਫਰੀ ਐਂਡ ਫੇਅਰ ਹੋਵੇ ਬਿਨਾ ਕਿਸੇ ਪ੍ਰੈਸ਼ਰ ਦੇ ਹੋਵੇ ਸੋ ਮੈਂ ਲੁਧਾਨੇ ਦੇ ਲੋਕਾਂ ਨੂੰ ਅਪੀਲ ਕਰਾਂਗਾ ਕਿ ਇੱਕ ਚੋਣ ਇੱਕ ਉਤਸਵ ਹੁੰਦਾ ਸਾਰੇ ਲੋਕ ਵੋਟ ਕਰਨ ਜ਼ਰੂਰ ਜਾਣ ਔਰ ਜੇ ਕਿਤੇ ਵੀ ਕਿਸੇ ਵੀ ਤਰ੍ਹਾਂ ਦੀ ਆਮ ਆਦਮੀ ਪਾਰਟੀ ਦੇ ਗੁੰਡੇ ਜਾਂ ਕੋਈ ਵੀ ਅਧਿਕਾਰੀ ਚਾਹੇ ਉਹ ਪੁਲਿਸ ਦਾ ਹੋਵੇ ਚਾਹੇ ਕੋਈ ਹੋਵੇ ਕੋਈ ਵੀ ਐਸਾ ਕੰਮ ਕਰਦਾ ਜਿਹਦੇ ਨਾਲ VOTING ਪ੍ਰਭਾਵਿਤ ਹੁੰਦੀ ਹੈ ਜਾਂ VOTER ਨੂੰ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕਰਦਾ ਹੈ ਉਹ ਤੁਰੰਤ ਸਾਡੇ ਧਿਆਨ 'ਚ ਲਿਆਂਦਾ ਜਾਵੇ ਔਰ ਅਸੀਂ ਉਸ ਟੁਕਮਾ ਜਵਾਬ ਦੇਣ ਵਾਸਤੇ ਤਿਆਰ ਆ ਬਹੁਤ ਬਹੁਤ ਧੰਨਵਾਦ ਤੁਹਾਡੀ ਬਹੁਤ ਬੜੀ ਜਿਹੜੀ ਜਿੱਤ BJP ਦੀ ਉਹ ਹੋਈ ਆ ਅਸੀਂ ਸਾਰੀ ਲੀਡਰਸ਼ਿਪ ਅਸੀਂ ਆਪਣੇ ਵਰਕਰ ਖਾਤਰ ਖੜੇ ਆ ਜਿਹੜਾ ਵਰਕਰ ਧੱਕੇ ਨਾਲ ਸਰਕਾਰ ਨੇ ਚੱਕਿਆ ਅਸੀਂ ਇੱਕ ਸਾਡਾ ਮਾਮੂਲੀ ਚਾਹੇ ਕੋਈ ਅਹੁਦੇਦਾਰ ਹੋਵੇ ਚਾਹੇ بڑے ਤੋਂ بڑا ਜ਼ਰੂਰ ਇੱਕੋ ਹੀ ਦਰਜ ਆਉਦਾ ਇੱਕੋ ਹੀ ਉਹਦਾ ਕੱਦ ਆ ਤੇ ਅੱਜ ਖਾਸ ਤੌਰ ਤੇ ਜਿਹੜਾ ਸਾਡਾ ਮੰਡਲ ਦਾ ਸਾਡਾ ਵਾਈਸ ਪ੍ਰੈਜ਼ੀਡੈਂਟ ਸੀ ਮਿਸਟਰ ਬਿੱਟਾ ਜੀ ਜਿਨ੍ਹਾਂ ਨੂੰ ਇਹਨਾਂ ਨੇ ਚੱਕਿਆ ਸੀ ਤੇ ਉਹਨੂੰ ਅੱਜ ਹੁਣੀ ਉਹਨੂੰ ਰਿਲੀਜ਼ ਕੀਤਾ ਏ ਉਹਨੂੰ ਛੱਡਿਆ ਏ ਕਿਉਂਕਿ ਉਹ ਬਹੁਤ ੱੱਕਾ ਉਹਦੇ ਨਾਲ ਹੋ ਰਿਹਾ ਦੂਜੀ ਗੱਲ ਸਭ ਤੋਂ ਵੱਡਾ ਜਿਹੜਾ ਸਭ ਤੋਂ ਵਧੀਆ ਗੱਲ ਇਹ ਹੋਈ ਆ ਦੋਨੋਂ ਐਸਐਸਪੀਜ਼ ਨੇ ਐਸਐਸਪੀ ਜਿਹੜੇ ਦਿਹਾਤੀ ਕੁਝ ਕੌਨਸਿਊਨਸੀ ਉਹਨਾਂ ਕੋਲ ਨੇ ਨਾਰਥ ਹੋ ਗਿਆ ਸੈਂਟਰਲ ਹੋ ਗਈ ਵੈਸਟ ਹੋ ਗਈ ਇਹ ਕੌਨਸਿਊਨਸੀ ਅਲੱਗ ਜੜੀਆਂ ਏ ਉਹ ਸ਼ੁਭਮ ਜਿਹੜੇ ਆਈਪੀਐਸ ਨੇ ਉਹ ਦੇਖ ਰਹੇ ਆ ਤੇ ਕੁਝ ਕੌਂਸ਼ੀਅੰਸੀਆਂ ਜਿਹੜੀਆਂ ਨੇ ਉਹ ਚੀਮਾ ਸਾਹਿਬ ਦੇਖ ਰਹੇ ਤੇਜਾ ਜੀ ਦੇਖ ਰਹੇ ਆ ਤੇ ਤੇਜਾ ਜੀ ਔਨ ਬਿਹਫ ਆਫ ਸੀਪੀ ਉਹਨਾਂ ਨੇ ਇਨਸ਼ੋਰ ਕੀਤਾ ਏ ਵੀ ਕਿਸੇ ਵੀ ਜਿਹੜਾ ਗੱਲ ਦਾ ਕੋਈ ਵੀ ਕਿਸੇ ਗੱਲ ਦਾ ਜਿਹੜਾ ਟੱਕਾ ਉਹ ਸਰਕਾਰ ਬਿਲਕੁਲ ਨਹੀਂ ਹੋਣ ਦੇਗੀ ਇਹ ਜ਼ਿੰਮੇਵਾਰੀ ਪੁਲਿਸ ਦੀ ਆ ਗਵਰਨਮੈਂਟ ਕੋਈ ਵੀ ਹੋਵੇ ਪੁਲਿਸ ਦਾ ਕੰਮ ਆ ਸਭ ਦੀ ਰਾਖੀ ਕਰਨਾ ਤੇ ਉਹਨਾਂ ਨੇ ਇਨਸ਼ੋਰ ਕੀਤਾ ਏ ਜਿਹੜੇ ਆਫੀਸਰਾਂ ਬਾਰੇ ਅਸੀਂ ਸ਼ੰਕਾ ਪ੍ਰਗਟ ਕੀਤਾ ਉਹਦੇ ਉੱਤੇ ਵੀ ਉਹ ਕਾਰਵਾਈ ਕਰ ਰਹੇ ਆ ਤੇ ਤੀਜੀ ਗੱਲ ਜਿਹੜਾ ਨੀਟੂ ਜੀ ਨਾਲ ਜਿਹੜੀਆਂ ਟੀਮਾਂ ਆ ਕੇ ਉਹਨਾਂ ਨੂੰ ਉੱਥੇ ਕਟਮਾਰਕ ਕਰਨ ਲਈ ਪਹੁੰਚੀਆਂ ਸੀ ਉਥੇ ਵੀ ਉਹ ਕਾਰਵਾਈ ਕਰ ਰਹੇ ਆ ਤੇ ਸਭ ਤੋਂ ਵੱਡੀ ਗੱਲ ਵੀ ਕੱਲ ਨੂੰ ਜਿਹੜੇ ਸੈਂਸਿਟਿਵ ਅਸੀਂ ਅਵਾਰਡ ਦਿੱਤੇ ਆ ਜਿੱਥੇ ਅਸੀਂ ਕੋਈ ਐਮਐਲਏ ਦੇ ਪਰਿਵਾਰ ਦੇ ਮੈਂਬਰ ਖੜੇ ਆ ਉਹਦੇ ਉੱਤੇ ਆਪ ਆਈਪੀਐਸ ਆਫੀਸਰ ਐਸਐਸਪੀ ਲੈਵਲ ਦੇ ਆਫੀਸਰ ਉਹ ਆਪ ਮੌਜੂਦ ਰਹਿਣਗੇ ਇਹ ਅਸ਼ੋਰ ਕੀਤਾ ਤੇ ਤੁਹਾਡੇ ਮੂਹਰੇ ਵੀ ਆ ਕੇ ਉਹਨਾਂ ਨੇ ਕਿਉਂਕਿ ਸਾਡੇ ਲਈ ਤਾਂ ਆਪਣਾ ਵਰਕਰ ਜਿੰਦ ਜਾਨ ਆ ਉਹਦੀ ਜਿਹੜੀ ਆ ਜਿੱਤ ਹੋਈ ਆ ਤੇ ਅੱਜ ਜਿਹੜੇ ਐਮਐਲਏ ਧੱਕਾ ਕਰਾਰੇ ਸੀ ਜਿਹੜੇ ਚਕਾਰੇ ਸੀਗੇ ਅੱਜ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਆ ਅੱਜ ਉਹਨਾਂ ਨੂੰ ਇਹ ਜਿਹੜਾ ਇੱਕ ਬੁਖਾਰ ਇੱਕ ਹੰਕਾਰ ਚੜਿਆ ਸੀ ਸੱਤਾ ਦਾ ਅੱਜ ਉਹ ਭਾਜੀਪੀ ਦੇ ਵਰਕਰਾਂ ਨੇ ਭਾਜੀਪੀ ਦੀ ਟੀਮ ਲੀਡਰਸ਼ਿਪ ਨੇ ਦਿਖਾਤਾ ਵੀ ਤੁਸੀਂ ਕਾਨੂੰਨ ਤੋਤੇ ਨਹੀਂਗੇ ਕਾਨੂੰਨ ਸਭ ਦੇ ਲਈ ਇੱਕ ਜੇ ਸਾਡਾ ਕੋਈ ਗਲਤ ਕੰਮ ਕਰੂ ਉਹ ਠੀਕ ਆਸੀਂ ਮੰਨਾਂਗੇ ਪਰ ਜੇ ਤੁਸੀਂ ਸਰਕਾਰੀ ਤੌਰ ਤੇ ਸਾਡੇ ਆਮ ਵਰਕਰਾਂ ਨਾਲ ਤੱਕਾ ਕਰੋਗੇ ਉਹਦਾ ਮੂੰਹ ਤੋੜ ਜਵਾਬ ਦਿੱਤਾ ਜਾਊ ਤੇ ਅੱਜ ਅਸੀਂ ਉਹ ਸਰਕਾਰ ਇਹ ਕੋਈ ਵੱਡੀ ਗੱਲ ਨਹੀਂ ਹੁੰਦੀ ਪਰ ਸਰਕਾਰ ਨੂੰ ਅੱਜ ਅਸੀਂ ਉਹਦੇ ਗੋਡਿਆਂ ਭਾਰ ਕਰਕੇ ਦਿਖਾਇਆ ਵੀ ਅਸੀਂ ਵਰਕਰ ਲਈ ਆਪਣੇ ਲਈ ਖੜੇ ਆ ਫੇਰ ਦੁਬਾਰਾ ਅਸੀਂ ਪੁਲਿਸ ਕਮਿਸ਼ਨਰ ਦਾ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਦਾ ਜਦੋਂ ਵਿਰੋਧ ਸੀ ਵਿਰੋਧ ਤੇ ਜੇ ਅੱਜ ਹੁਣ ਸਹੀ ਫੈਸਲਾ ਲਿਆ ਤੇ ਇਸ ਗੱਲ ਦਾ ਉਹਨਾਂ ਦਾ ਧੰਨਵਾਦ ਵੀ ਕਰਦੇ ਆਂ ਤੇ ਅੱਗੇ ਵੀ ਆਸ ਰੱਖਦੇ ਆਂ ਉਹ ਕੱਲ ਨੂੰ ਵੀ ਇਸੇ ਤਰੀਕੇ ਨਾਲ ਕੰਮ ਕਰਨਗੇ ਤੇ ਅਗਲੀ ਕਾਰਵਾਈਆਂ ਜਿਹੜੀਆਂ ਉਹ ਇਲੈਕਸ਼ਨ ਤੋਂ ਬਾਅਦ ਜੋ-ਜੋ ਵੀ ਹੈ ਜਿਵੇਂ ਸਾਡਾ ਇੱਕ ਐਫ ਆਈ ਆਰ ਦਰਜ ਸਾਡੇ ਸਹੋਤੇ ਤੇ ਉਹਨਾਂ ਨੇ ਬਿਲਕੁਲ ਉਹਨਾਂ ਨੇ ਕਿਹਾ ਤਾਂ ਐਸ ਐਚ ਓ ਨੂੰ ਹਦਾਇਤ ਦਿੱਤੀ ਆ ਵੀ ਜਲਦੀ ਤੋਂ ਜਲਦੀ ਉਹ ਪਰਚਾ ਜਿਵੇਂ ਵੀ ਕਿਉਂਕਿ ਉਹਨਾਂ ਨੇ ਲਿਖਾਇਆ ਹਜੇ ਵੀ ਮੈਂ ਇਲੈਕਸ਼ਨ ਤੋਂ ਬਾਅਦ ਐਫ ਆਈ ਆਰ ਦਰਜ ਕਰਾਉਂਗਾ ਇਸ ਕਰਕੇ ਉਹ ਡਿਲੇ ਆ ਤੇ ਅਸੀਂ ਉਹਨਾਂ ਦੀ ਗੱਲ ਮੰਨੀ ਕਿਉਂਕਿ ਸਾਡਾ ਕੈਂਡੀਡੇਟ ਇਹ ਕਹਿ ਰਿਹਾ ਵੀ ਮੈਂ ਐਫ ਆਈ ਆਰ ਦਰਜ ਇਲੈਕਸ਼ਨ ਤੋਂ ਬਾਅਦ ਉਹਨਾਂ ਦੇ ਜਿਹੜੇ ਭਰਾ ਹੈ ਉਹ ਕਰਾਵਾਂਗੇ ਅਸੀਂ ਅਸੀਂ ਇਲੈਕਸ਼ਨ ਚ ਬਿਜ਼ੀ ਆ ਹਜੇ ਸਾਡੇ ਜਿਹੜੇ 5 ਪੁਆਇੰਟ ਸੀ ਉਹ 5 ਦੇ 5 ਪੁਆਇੰਟ ਸਾਡੀ ਐਡਮਿਨਿਸਟ੍ਰੇਸ਼ਨ ਨੇ ਮੰਗਾ ਜਿਹੜੀ ਉਹ ਪੂਰੀ ਕੀਤੀ ਆ ਅਸੀਂ ਐਡਮਿਨਿਸਟ੍ਰੇਸ਼ਨ ਦਾ ਇਸ ਇਹੀ ਗੱਲ ਹੁੰਦੀ ਆ ਸਰਕਾਰ ਦੇ ਹੱਥੋਕੇ ਨਾ ਬਣੋ ਤੁਸੀਂ ਲੋਕਾਂ ਦੀ ਗੱਲ ਕਰੋ ਕਾਨੂੰਨ ਦੀ ਗੱਲ ਕਰੋ ਚੰਗਾ ਲੱਗਦਾ ਏ ਜਦੋਂ ਇਹ ਕਾਨੂੰਨ ਦੀ ਗੱਲ ਕਰਦੇ ਆ ਪਰ ਲੋੜ ਕਿਉਂ ਪਵੇ ਸਾਨੂੰ ਸਾਨੂੰ ਇੱਥੇ ਐਡੇ ਸੀਨੀਅਰ ਚਾਹੇ ਸੁਨ ਸਾਹਿਬ ਹੋਵੇ ਚਾਹੇ ਮੈਡਮ ਥਾਪਰ ਹੋਵੇ ਸਾਡੇ ਜ਼ਿਲ੍ਹਾ ਪ੍ਰਧਾਨਤਾ ਸਭ ਕੁਝ ਨੇ ਤੇ ਦੇਵੀ ਜੀ ਕਿਉਂ ਲੋਡ ਪਵੇ ਪਿੱਛੇ ਸਾਡੇ ਮਿਸ਼ਰਾ ਜੀ ਸਾਰਿਆਂ ਲੋਕਾਂ ਨੂੰ ਕਿਉਂ ਲੋਡ ਪਈ ਆ ਸਾਡੇ ਸਾਬਕਾ ਕਾਉਂਸਲਰ ਸਾਡੇ ਖੜੇ ਆ ਤੇ ਇਸ ਕਰਕੇ ਜੇ ਇਹਹੀ ਕੰਮ ਪਹਿਲਾਂ ਕਰ ਲੈਂਦੇ ਕੀ ਲੋਡ ਸੀ ਨਾ ਥੋੜਾ ਟਾਈਮ ਵਿਕਾਪ ਹੁੰਦਾ ਚੌਥਾ ਪਿੱਲਰੋਂ ਜਰ ਤੁਸੀਂ ਆ ਇਹ ਥੋੜਾ ਵੀ ਧੰਨਵਾਦ ਆ ਇਹ ਥੋੜਾ ਪ੍ਰੈਸ਼ਰ ਆ ਇਹ ਥੋੜਾ ਪ੍ਰੈਸ਼ਰ ਆ ਜਿਹਦੇ ਉੱਤੋਂ ਇਹ ਪੂਰੇੋਂ ਡਰਦੇ ਨੇ ਤੇ ਇਸ ਕਰਕੇ ਤੁਹਾਡਾ ਵੀ ਬਹੁਤ ਧੰਨਵਾਦ ਜੈ ਹਾਂ ਬੋਲੇ